ਸਾਡਾ ਭਰਾ ਹੱਸੀ ਜਾਂਦਾ। ਬਾਬਾ ਜੀ ਦਮ ਰੱਖਦਾ ਤੇਰਾ ਭਰਾ, ਜੋ ਮਰਜ਼ੀ ਗਵਾ ਲਾ, ਕੋਈ ਮਸਲਾ ਨਹੀਂ। ਰੋਜ਼ ਹੀ ਸਰਕਾਰਾਂ ਨਾਲ ਭਿੜੀ ਦਾ ਚੱਕਰ ਕੋਈ ਨਹੀਂ। ਇੱਥੇ ਲੋਕਾਂ ਦੀਆਂ ਲੱਤਾਂ ਕੰਬਦੀਆਂ ਗਾਉਣ ਲੱਗਿਆ। ਲੋਕ ਉਹਨਾਂ ਦਾ, ਆਪਾਂ ਸਾਰੇ ਕਲਾਕਾਰ ਭਰਾ ਮੇਰੇ ਲਈ ਸਤਿਕਾਰਯੋਗ ਆ, ਬਹੁਤ ਸਾਰਾ ਪਿਆਰ ਕਰਦਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਪਰ ਜਿਨ੍ਹਾਂ ਦਾ ਲੋਕ ਨਾਂ ਵੀ ਨਹੀਂ ਨਾ ਲੈਂਦੇ, ਮੈਂ ਉਹਨਾਂ ਦੀਆਂ ਪੋਸਟਾਂ ਪਾਤੀਆਂ ਆਪਦੇ ਇੰਸਟਾਗ੍ਰਾਮ ਤੇ, ਨਾਂ ਪਾਤੇ ਸਿੱਧੇ ਗੀਤਾਂ 'ਚ, ਕੋਈ ਚੱਕਰ ਨਹੀਂ, ਮਸਲਾ ਕੋਈ ਨਹੀਂ। ਜੇ ਇਦਾਂ ਹੀ ਮਰ ਗਏ, ਆਪਣੀ ਕੌਮ ਬਾਰੇ ਗੱਲ ਨਾ ਕੀਤੀ, ਕੀ ਫਾਇਦਾ ਯਾਰ। ਮਰ ਤੇ ਮੰਜੀ ਤੇ ਵੀ ਜਾਣਾ ਬਾਬਿਓ, ਮਰਦਾਂ ਵਾਂਗ ਮਰੋ। ਕਹ ਸਾਡੇ ਹੱਥਾਂ 'ਚ ਸਰਿੰਜਾਂ ਦੇ ਦਿੱਤੀਆਂ, ਸਕੀਮ ਤੋਰੀ ਆਟੇ ਦਾਲ ਦੀ। ਕੰਜਰੀ ਕਲੱਬਾਂ ਵਿੱਚ ਨੱਚ ਕੇ ਤੇ ਕੁੱਖੋਂ ਸੂਰਮਿਆਂ ਭਾਲਦੀ। ਸੂਲਾਂ ਵਾਂਗੂ ਚੁੱਭਦੀਆਂ ਸ਼ਿੰਦੇ ਦਾ ਮੁੰਡਾ ਜੋ ਲਿਖੇ ਗੱਲਾਂ ਕੋਰੀਆਂ। ਹੱਥ ਸਿਗਰਟਾਂ ਤੇ ਗੋਤਾਂ ਸਰਦਾਰਾਂ ਦੀਆਂ ਲਾਉਣ। ਜੇ ਬਾਰਡਰਾਂ ਤੇ ਜੇ ਬਾਰਡਰਾਂ ਤੇ ਲੜੀਏ ਤੇ ਸਤਵਾਦੀਆਂ, ਉਦਾਂ ਅਸੀਂ ਬਹੁਤਿਆਂ ਲਈ ਅੱਤਵਾਦੀਆਂ। ਰਹਿੰਦੀ ਦੁਨੀਆ ਤੀ ਬਾਗੀ ਨਹੀਂ ਉਹ ਮੁੱਕਣੀ, ਓਏ ਸਾਡੀ ਕੌਮ ਜੋ ਵਡੇਰੇ ਜਾਣਗੇ। ਆ ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਓਏ, ਉਤੇ ਸਿਵਿਆਂ ਦੀ ਸ਼ਾਨ ਬਣ ਗਏ। ਕਿ ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਓਏ, ਉਤੇ ਸਿਵਿਆਂ ਦੀ ਸ਼ਾਨ ਬਣ ਗਏ। ਓ ਸ਼ਹਿਰ ਅੰਮ੍ਰਿਤਸਰ ਦਾ ਆ ਗੱਭਰੂ, ਪੱਕਾ ਜੇਲ੍ਹ ਵਿੱਚ ਡੇਰਾ। ਕਿ ਉਮਰ ਕੈਦ ਬੋਲੀ ਚੋਬਰ ਨੂੰ ਡੱਕ ਕੇ ਰੱਖੂ ਕਿਹੜਾ। ਪੰਜ ਸੱਤ ਕਤਲਾਂ ਦੇ ਕੇਸ ਬੋਲਦੇ, ਦਿਲ ਵਿੱਚ ਭੋਰਾ ਡਰ ਨਹੀਂ, ਤੂੰ ਧੁੰਦਾਂ ਪੈ ਲੈਣ ਦੇ। ਕਿ ਜੇਲ੍ਹ ਬਰੇਕ ਆ ਕਰਨੀ ਨਹੀਂ, ਧੁੰਦਾਂ ਪੈ ਲੈਣ ਦੇ। ਛੇ ਫੁੱਟ ਦਾ ਜੱਟ ਬਿੱਲੋ ਤੂੰ ਆ ਪੰਜ ਯਾਰਾਂ ਦੀ, ਨੀ ਵੜੇ ਪੁੱਛੇ ਬਿਨਾ ਪਿੰਡ ਕੀ ਉਰਤ ਸਰਕਾਰਾਂ ਦੀ। ਅੱਡਾ ਦਾਂਗੇ ਮਜੀਠੇ ਵਾਲੇ ਰੋਡ ਤੋਂ ਜੋ ਟੱਕ ਸੰਨੀ ਬੱਲ ਦਾ ਖੜਾ। ਜੇ ਤੇਰੇ ਬਾਪੂ ਦੀ ਆ ਸ਼ੋਪ ਸੁਨਿਆਰੇ ਦੀ, ਨੀ ਜੱਟ ਕੋਲੋਂ ਪਿੱਤਲ ਬੜਾ। ਆਏ ਜੇ ਤੇਰੇ ਬਾਪੂ ਦੀ ਆ ਸ਼ੋਪ ਸੁਨਿਆਰੇ ਦੀ, ਨੀ ਗੱਭਰੂ ਤੋਂ ਪਿੱਤਲ ਬੜਾ। ਸੋ ਕਹਿੰਦਾ ਸਾਡੇ ਤੇ ਪਿਆਰ ਨਾਲ ਹੈ ਨਹੀਂ। ਕਹਿੰਦਾ ਪੁੱਛ ਬਾਪੂ ਨੂੰ ਪਿਆਰ ਨਾਲ ਮੰਨਣਾ ਕਿ ਬੀਮਰ ਚਮਾਰਾਂ ਫੈਰ ਨੀ। ਹਾਏ ਉਦੋਂ ਨੀ ਮਜਾਲ ਤੇਰਾ ਮੰਨਦਾ ਹੈ ਛੜੀ ਹੁੰਦੀ ਜਦੋਂ ਲਹਿਰ ਨੀ।
ਵੇਖੀ ਯਾਰ ਜੇ ਤੂੰ ਕਿਤੇ ਨਾ ਲਵਾਉਣਾ ਪੈ ਜੇ ਫੋਨ ਨੀ, ਹਾਇਆ ਕੇ ਹਿੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ ਨੀ। ਚੀਕਾਂ ਮਰਵਾਉਂਦਾ ਪੁੱਤ ਛਿੰਦੇ ਦਾ ਨੀ, ਐਂਟੀਆਂ ਦਾ ਮੱਚਦਾ ਤੜਾ। ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨੀ, ਜੱਟ ਕੋਲੋਂ ਪਿੱਤਲ ਬੜਾ। ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨੀ, ਗੱਭਰੂ ਤੋਂ ਪਿੱਤਲ ਬੜਾ। ਹਾਏ ਗੌਰਮੈਂਟ ਕਦੇ ਨੀ ਉਹ ਗੱਲ ਮੰਨਦੀ, ਉਹ ਕਹਿੰਦੀ ਨਿੱਤ ਹੀ ਕਰਾਉਂਦਾ ਰਿਹਾ ਤਨ ਤਨ ਜੀ। ਕਿ ਸਾਲਾ ਲਾ ਕੇ ਅੰਗਰੇਜ਼ੀ ਐਨਕਾਂ ਸੀ ਤੱਕਦਾ, ਓਏ ਲੈ ਲੈ ਫੀਲਿੰਗਾਂ ਸੀ ਗੋਰੀਆਂ ਦੇ ਨਾਲ ਨੱਚਦਾ। ਨਾ ਆਜ਼ਾਦੀ ਦੀ ਲੜਾਈ ਵਿੱਚ ਉਹ ਮਰਿਆ, ਤੇ ਮਰਾਠੇ ਦੀ ਗੋਲੀ ਨੇ ਜਿਹਦਾ ਕੀਤਾ ਖਾਤਮਾ। ਓਏ ਮਰੀ ਹੋਈ ਜ਼ਮੀਰ ਨਾ ਗੁਜ਼ਾਰੀ ਜ਼ਿੰਦਗੀ, ਐਵੇਂ ਲੋਕਾਂ ਨੇ ਬਣਾਤਾ ਗਾਂਧੀ ਨੂੰ ਮਹਾਤਮਾ। ਓਏ ਮਰੀ ਹੋਈ ਜ਼ਮੀਰ ਨਾ ਗੁਜ਼ਾਰੀ ਜ਼ਿੰਦਗੀ, ਐਵੇਂ ਲੋਕਾਂ ਨੇ ਬਣਾਤਾ ਗਾਂਧੀ ਨੂੰ ਮਹਾਤਮਾ। ਇੱਕ ਤਾੜੀਆਂ ਸਰਦਾਰ ਭਗਤ ਸਿੰਘ ਦੇ ਨਾਂ ਤੇ ਲਾ ਦਿਓ।